ਸਕਦੇ ਹੋ ਜਦੋਂ ਮਰਜ਼ੀ ਜੀ, ਪਰ ਹੁਣ ਆਪਾਂ ਨੂੰ ਲੋੜ ਇਹੀ ਹੈ ਵੀ ਆਪਾਂ ਨੂੰ ਇੱਕ ਸਾਥ ਦੀ ਔਰ ਇੱਕ ਫਾਈਨਾਂਸ ਦੀ। ਕੋਈ ਵੀ ਜਥੇਬੰਦੀ, ਕੋਈ ਵੀ ਛੋਟੀ ਤੋਂ ਛੋਟੀ ਕੋਈ ਸੰਸਥਾ ਹੋਵੇ, ਉਹ ਤੁਹਾਡੀ ਇੱਕ ਏਕਾ ਮਸਟ ਹੁੰਦਾ ਔਰ ਇੱਕ ਪੰਜ ਸੱਤ ਹਜ਼ਾਰ ਵੀ ਮਹੀਨੇ ਦਾ ਕਮਾ ਰਿਹਾ ਤਾਂ ਵੀਹ ਰੁਪਈਏ ਉਹਨੇ ਕੱਢਣੇ ਆ ਜਥੇਬੰਦੀ ਵਾਸਤੇ, ਚਾਹੇ ਆਪਣੇ ਗੋਲਕ ਲਾ ਲਓ ਘਰਾਂ 'ਚ, ਚਾਹੇ ਆਪਣੇ।
ਵੈਸੇ ਤਾਂ ਤੁਹਾਨੂੰ ਅਹ, ਸਾਡੀ ਭੈਣ ਰਵਿੰਦਰ ਕੌਰ ਨੇ ਕਾਫੀ ਕੁਝ ਦੱਸਿਆ, ਫਾਈਨਾਂਸ ਵੀ ਦੱਸਿਆ ਤੇ ਹੋਰ ਵੀ ਜੋ ਪ੍ਰੋਬਲਮ ਆਉਂਦੀ ਉਹ ਅਹ, ਦੱਸਿਆ ਨੇ। ਪਰ ਇਹ ਗੱਲ ਹੈ ਜੀ, ਆਪਾਂ ਨੂੰ ਇਹ ਵੀ ਪਤਾ ਵੀ ਆਪਣੇ ਇੱਥੇ ਗੁਆਂਢ 'ਚ ਧਰਨਾ ਸ਼ਹਿਰ ਜਿਹੜਾ ਤੇਰਾਂ ਫਰਵਰੀ ਤੇ ਚੱਲਦਾ ਪਿਆ, ਉਹਦੇ ਵਿੱਚ ਵੀ ਆਪਾਂ ਸਭ ਤੋਂ ਮੂਹਰੇ ਇੱਥੇ ਆ ਕੇ ਲੱਗੇ ਵੀ ਟਰੈਲੀ ਸਭ ਤੋਂ ਮੂਹਰੇ ਲੱਗੀ ਹੋਈ ਆ। ਆਪਾਂ ਤੇਰਾਂ ਤੋਂ ਜਿੱਧਰੋਂ ਇਹ ਅਹ, ਜਦੋਂ ਪਿੱਛੋਂ ਪੰਧੇਰ ਸਾਹਿਬ ਆਏ ਸੀਗੇ, ਆਪਣਾ ਕਾਫਲਾ ਲੈ ਕੇ, ਆਪਾਂ ਉਹਨਾਂ ਦੇ ਨਾਲ ਅੱਗੇ ਲੱਗ ਕੇ ਉੱਥੇ ਬਾਰਡਰ ਤੇ ਉਸ ਟਾਈਮ ਗਏ ਸੀਗੇ ਤੇ ਉਸ ਟਾਈਮ ਵੀ ਉੱਥੇ ਚੱਲੇ ਹੋਏ ਨੇ। ਤੇ ਇਸ ਤਰ੍ਹਾਂ ਭੈਣ ਨੇ ਵੀ ਫਾਈਨੈਂਸਰੀ ਫਾਈਨੈਂਸਰੀ ਨੇ ਵੀ ਇਹ ਵੀ ਦੁਨੀਆ ਦੀ ਬਹੁਤ ਲੋੜ ਆ।
ਪ੍ਰਧਾਨ ਨੇ, ਸਰਪੰਚ ਵੀ ਨੇ ਜੀ ਫਤਿਹਪੁਰ ਤੋਂ, ਇਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਸੋ ਬੇਨਤੀਆਂ ਤਾਂ ਸਾਰਿਆਂ ਨੇ ਇੱਕੇ ਕਰਨੀਆਂ ਅੱਜ, ਜਿਹੜੀ ਜਥੇਬੰਦੀ ਦਾ ਅੱਜ ਮੋਟਿਵ ਆਪਣਾ ਕਰਦੇ ਆ ਵੀ ਅਸੀਂ ਸ਼ਾਇਦ ਬਹੁਤ ਢਿੱਲੇ ਹੋ ਗਏ, ਸਾਡੇ ਤੱਕ ਇਹ ਗੱਲ ਆਈ ਵੀ ਨਹੀਂ ਹਲੇ ਹੈਗੀ। ਤੁਸੀਂ ਹੁਕਮ ਕਰੋਗੇ ਸਾਨੂੰ ਸਾਨੂੰ ਸਿਰ ਮੱਥੇ ਪ੍ਰਵਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰਪੰਚ ਸਾਹਿਬ।
ਹਾਂਜੀ, ਅੱਜ ਸਾਡੀ ਮੀਟਿੰਗ ਹੋਈ ਹੈ ਜੀ। ਯੂਨੀਅਨ ਦੇ ਕਈ ਵਿਚਾਰ ਵਟਾਂਦਰੇ ਸੀ, ਕਿਉਂਕਿ ਪਹਿਲਾਂ ਵੀ ਅਸੀਂ ਮੀਟਿੰਗਾਂ ਕਰਦੇ ਹਾਂ, ਉਹ ਸ਼ੰਭੂ ਮੋਰਚੇ ਕਰਕੇ ਸਾਡੀ ਡਿਲੇ ਹੋ ਗਈ ਤੇ ਸਾਨੂੰ ਇਹੀ ਇੱਕ ਵਾਰੀ ਸਾਡਾ ਪਰਿਵਾਰ ਨਾਲ ਜੁੜੇ, ਜਿਹੜੀਆਂ ਕੋਈ ਮੁਸ਼ਕਲਾਂ ਨੇ ਉਹ ਸਾਨੂੰ ਦੱਸਣ ਜਾਂ ਕੋਈ ਸੁਝਾਅ ਦੇਣ ਵੀ ਅਸੀਂ ਯੂਨੀਅਨ ਦੀ ਕਿਵੇਂ ਅੱਗੇ ਤਰੱਕੀ ਕਰ ਸਕਦੇ ਹਾਂ ਜਾਂ ਕਿੱਥੇ ਕਿੱਥੇ ਔਕੜਾਂ ਆ ਰਹੀਆਂ ਨੇ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ। ਉਹਦੇ ਵਿੱਚ ਮੇਨ ਪ੍ਰਧਾਨ, ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਦਿਲ ਗਿੱਲ ਸਾਹਿਬ ਆਏ ਤੇ ਉਹ ਸਾਰੇ ਵਿਚਾਰ ਵਟਾਂਦਰੇ ਕਰਕੇ ਅਸੀਂ ਹੁਣ ਆਪਸ ਵਿੱਚ ਗੱਲ ਕਰਾਂਗੇ ਵੀ ਲੋਕਾਂ ਨੇ ਇਹ ਸੁਝਾਅ ਦਿੱਤੇ ਜਾਂ ਜ਼ਿਲ੍ਹਾ ਪ੍ਰਧਾਨਾਂ ਨੇ ਇਹ ਸੁਝਾਅ ਦਿੱਤੇ, ਬਲਾਕ ਪ੍ਰਧਾਨਾਂ ਨੇ ਸੁਝਾਅ ਦਿੱਤੇ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ। Thank you ਜੀ।
ਨਿਰਮਲ ਸਿੰਘ, ਪਿੰਡ ਸ਼ੇਖਰ ਮਾਜਰਾ, ਜ਼ਿਲ੍ਹਾ ਮੋਹਾਲੀ ਦਾ ਪ੍ਰਧਾਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਜੀ।
ਪ੍ਰਧਾਨ ਜੀ, ਅੱਜ ਰਾਜਪੁਰੇ ਮੀਟਿੰਗ ਰੱਖੀ ਗਈ ਸੀ, ਕੀ ਕਹਿਣਾ ਚਾਹੋਗੇ ਅੱਜ ਕਿਸ ਸੰਬੰਧ ਵਿੱਚ ਮੀਟਿੰਗ?
ਮੀਟਿੰਗ ਤਾਂ ਜੀ ਸਾਡੀ ਜਿਹੜੀ ਮਹੀਨਾਵਾਰ ਚੱਲਦੀ ਹੈ, ਉਹਦੇ ਲਈ ਅਸੀਂ ਸਾਰੇ ਇਕੱਠੇ ਹੋਏ ਸੀਗੇ ਵੀ ਜਿਹੜੀਆਂ ਨਵੀਆਂ ਇਕਾਈਆਂ ਬਣੀਆਂ ਨੇ ਸਾਡੀਆਂ ਅਤੇ ਅੱਗੇ ਅਸੀਂ ਹੋਰ ਕੀ ਪਲੈਨ, ਜਿਵੇਂ ਹੁਣ ਝੋਨੇ ਦਾ ਸੀਜ਼ਨ ਆ ਗਿਆ, ਵੀ ਸਰਕਾਰ ਇਹ ਚੱਕੂਗੀ ਨਹੀਂ ਚੱਕੂਗੀ, ਉਹਨਾਂ ਦੇ ਬਾਰੇ ਅਸੀਂ ਆਪਣੇ ਵਿਚਾਰ ਵਟਾਂਦਰਾ ਕਰਿਆ।
ਜਿਹੜੀ ਆਉਣ ਵਾਲੀ ਮੁਸ਼ਕਲਾਂ ਤੁਸੀਂ ਪ੍ਰਧਾਨ ਸਾਹਿਬ ਨੂੰ ਦੱਸੀਆਂ, ਜਿਹੜਾ ਪੰਜਾਬ ਪ੍ਰਧਾਨ ਜੀ ਆਏ ਸੀ, ਜਿਹੜਾ ਮੁਸ਼ਕਲਾਂ ਤੁਹਾਨੂੰ ਆਉਣ
ਹਾਂਜੀ ਹਾਂਜੀ, ਇਹ ਉਸੇ ਵਾਸਤੇ ਮੀਟਿੰਗ ਸੀ, ਉਹੀ ਅਸੀਂ ਸਾਰੀਆਂ।
ਕੀ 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 ਮੁਸ਼ਕਲਾਂ, ਕੀ ਕੀ ਔਕੜਾਂ ਜਿਹੜੀਆਂ ਤੁਹਾਨੂੰ ਦੇਖਣ ਦਾ ਸਾਹਮਣਾ ਕਰਨਾ?
ਸਾਨੂੰ ਮੇਨ ਤਾਂ ਇਹੀ ਸੀਗਾ ਵੀ ਜਿਹੜਾ ਆਪਣਾ ਝੋਨੇ ਦਾ ਵੀ ਇਹ ਚੱਕ ਹੋਊਗਾ ਕਿ ਨਹੀਂ ਚੱਕ ਹੋਊਗਾ, ਵੀ ਜੇ ਕੋਈ ਇੱਦਾਂ ਦੀ ਦਿੱਕਤ ਆਉਂਦੀ ਹੈ ਤਾਂ ਆਪਾਂ ਉਹਦੇ ਹੱਲ ਕੱਢੀਏ ਕੋਈ ਨਾ ਕੋਈ।
ਜੇ ਤੁਹਾਡੀ ਮੁਸ਼ਕਿਲ ਹੱਲ ਨਹੀਂ ਨਿਕਲਦਾ ਤਾਂ ਕੀ ਅੱਗੇ ਕੀ ਰਣਨੀਤੀ?
ਫਿਰ ਉਹ ਪ੍ਰਧਾਨ ਜੀ ਨੇ ਦੱਸਿਆ ਹੀ ਹੈ, ਜਿਵੇਂ ਵੀ ਅਸੀਂ ਕ- ਕਾਲ ਦੇਵਾਂਗੇ ਜੀ, ਜੋ ਵੀ ਹੋ ਸਕਿਆ ਸੜਕਾਂ 'ਤੇ ਵੀ ਜੇ ਉਤਰਨਾ ਪਿਆ ਅਸੀਂ ਉਤਰਾਂਗੇ ਜ਼ਰੂਰ।
ਸਾਡੀ ਇਹ ਜਿਹੜੀਆਂ ਸਾਡੀਆਂ ਮਹੀਨਾਵਾਰ ਮੀਟਿੰਗਾਂ ਹੁੰਦੀਆਂ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ, ਅੱਜ ਜ਼ਿਲ੍ਹਾ ਪਟਿਆਲੇ ਦੀ, ਜਿਹੜੇ ਸਾਡੇ ਸਾਰੇ ਸਾਥੀ ਸਾਡੇ ਨਾਲ ਬਲਾਕ ਪ੍ਰਧਾਨ, ਹਲਕਾ ਪ੍ਰਧਾਨ, ਇਕਾਈਆਂ ਦੇ ਪ੍ਰਧਾਨ, ਇਹ ਸਾਰਿਆਂ ਦੀ ਸਾਡੀ ਅੱਜ ਮੀਟਿੰਗ ਸੀਗੀ ਔਰ ਸਾਰਿਆਂ ਨੇ ਇਹਦੇ ਵਿੱਚ ਆਪਣੇ ਆਪਣੇ ਵਿਚਾਰ ਦੱਸਣੇ ਹੁੰਦੇ, ਜਿੰਨੇ ਕੋਈ ਕੰਮ ਕੀਤਾ ਜਾਂ ਕੋਈ ਅਗਲਾ ਕੰਮ ਕਰਨਾ ਜਾਂ ਕੋਈ ਸਾਡੀ ਯੂਨੀਅਨ ਦੀਆਂ ਨਵੀਆਂ ਡਾਇਰੈਕਸ਼ਨਾਂ ਹੁੰਦੀਆਂ ਨੇ, ਉਹ ਸਾਰਿਆਂ ਨੂੰ ਥੱਲੇ ਤੱਕ ਪਹੁੰਚਾਉਣੀਆਂ ਹੁੰਦੀਆਂ ਨੇ। ਇਸ ਕਰਕੇ ਅਸੀਂ ਸਟੇਟ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਜ਼ਿਲ੍ਹਾ ਬਾਈ ਮਹੀਨੇ ਦੇ ਮਹੀਨੇ ਅਸੀਂ ਮੀਟਿੰਗਾਂ ਕਰਦੇ ਹਾਂ।
ਕਿਹੜੀ ਕਿਹੜੀ ਜਿਹੜੀਆਂ ਅੱਜ ਮੁੱਦੇ ਜਿਹੜੇ ਕਿਹੜੇ ਕਿਹੜੇ ਮੁੱਦੇ ਜਿਹੜੇ ਰੱਖੇ ਗਏ ਨੇ, ਕਿਹੜੀ ਕਿਹੜੀ ਗੱਲਾਂ?
ਹੁਣ ਜਿਹੜਾ ਅੱਗੇ ਸਾਡਾ ਜਿਹੜਾ ਮੋਰਚਾ ਚੱਲਦਾ ਪਿਆ ਤੇਰਾਂ ਫਰਵਰੀ ਤੋਂ ਜਿਹੜਾ ਸਾਡਾ ਮੋਰਚਾ ਸ਼ੰਭੂ ਤੇ ਲੱਗਿਆ, ਸਾਡੀ ਯੂਨੀਅਨ ਉਸ ਕੇ ਐਮ ਐਮ ਮੋਰਚੇ ਦੀ ਵੀ ਮੀਟ ਮੈਂਬਰ ਆ ਅਤੇ ਸਾਰੇ ਅਸੀਂ ਉੱਥੇ ਵੀ ਹੁੰਦੇ ਹਾਂ। ਅਤੇ ਹੁਣ ਸਾਡਾ ਜਿਹੜਾ ਪੈਡੀ ਦਾ ਸੀਜ਼ਨ ਆ ਅੱਗੇ, ਇਹਦੇ 'ਚ ਜਿਹੜੀਆਂ ਮੇਨ ਪ੍ਰੋਬਲਮਾਂ ਨੇ ਉਹ ਉੱਤੇ ਵਿਚਾਰ ਜਿਹੜੀ ਕੀਤੀ ਗਈ ਆ ਵੀ ਐਰਕੀ ਸਰਕਾਰ ਆ ਜਿਹੜੀ ਉਹ ਝੋਨੇ ਨੂੰ ਚੱਕਣ ਦੇ ਰੌਂ 'ਚ ਨਹੀਂ ਹੈਗੀ, ਕਿਉਂਕਿ ਸੈਲਰ ਵਾਲਿਆਂ ਦੀ ਹੜਤਾਲ ਚੱਲਦੀ ਪਈ ਆ ਔਰ ਉਹਨਾਂ ਦੀ ਹੜਤਾਲ ਇਸ ਕਰਕੇ ਆ ਵੀ ਉਹਨਾਂ ਦਾ ਜਿਹੜਾ ਚੌਲ ਆ ਉਹ ਕਹਿੰਦੇ ਵੀ ਸਾਡਾ ਚੱਕਿਆ ਨਹੀਂ ਗਿਆ ਔਰ ਸਰਕਾਰਾਂ ਨੇ ਜਿਹੜਾ ਪਹਿਲਾ ਚੌਲ ਨਹੀਂ ਚੱਕਿਆ ਉਹਨਾਂ ਕੋਲ ਲਾਉਣ ਦੀ ਜਗ੍ਹਾ ਨਹੀਂ ਹੈਗੀ ਅਤੇ ਇਸ ਕਰਕੇ ਜੇ ਮੰਡੀਆਂ ਦੇ ਵਿੱਚ ਝੋਨਾ ਰੁਲੂਗਾ ਤਾਂ ਸਾਨੂੰ ਇਸ ਦੇ ਬਦਲੇ ਕਿਤੇ ਨਾ ਕਿਤੇ ਤੇ ਪ੍ਰੋਟੈਸਟ ਕਰਨਾ ਪਊਗਾ, ਜੋ ਸਾਡੇ ਮੋਰਚੇ 'ਚ ਵੀ ਫੈਸਲਾ ਹੋ ਰਿਹਾ ਸੀ ਅੱਜ ਔਰ ਤਿੰਨ ਤਰੀਕ ਨੂੰ ਉਹਦਾ ਐਲਾਨ ਵੀ ਕਰ ਦਿਆਂਗੇ ਅਸੀਂ ਵੀ ਜੇ ਸਰਕਾਰ ਇਸ ਕਰਕੇ ਝੋਨਾ ਨਾ ਚੱਕਿਆ ਇਸ ਵਾਰੀ ਤਾਂ ਐਰਕੀ ਰੇਲਾਂ ਰੋਕਣ ਦਾ ਪ੍ਰੋਗਰਾਮ ਪੱਕੇ ਤੌਰ 'ਤੇ ਕੀਤਾ ਜਾਊਗਾ ਔਰ ਇੱਕ ਜਗ੍ਹਾ ਨਹੀਂ ਹੋਊਗਾ, ਇਹ ਸਾਰੇ ਜਗ੍ਹਾ 'ਤੇ ਜਿਹੜੀਆਂ ਰੇਲਾਂ ਨੇ ਉਹ ਰੋਕੀਆਂ ਜਾਣਗੀਆਂ ਜਾਂ ਕੋਈ ਹੋਰ ਵੱਡਾ ਪ੍ਰੋਟੈਸਟ ਵੀ ਕੀਤਾ ਜਾ ਸਕਦਾ ਇਸ ਤੋਂ ਵੀ ਜੇ ਸੜਕਾਂ 'ਤੇ ਆਉਣ ਦੀ ਸੰਭਾਵਨਾ ਵੀ ਹੋ ਸਕਦੀ ਆ ਵੀ ਜੇ ਸਾਡੀ ਫਸਲ ਆ ਜਿਹੜੀ ਜੇ ਉਹ ਮੰਡੀਆਂ 'ਚ ਰੁਲੂਗੀ ਤਾਂ ਸਰਕਾਰ ਨੂੰ ਉਹਦਾ ਖਮਿਆਜਾ ਜਿਹੜਾ ਭੁਗਤਣਾ ਪਊਗਾ।
ਸਾਡੀ ਅੱਜ ਜੋ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਸਰਦਾਰ ਦਿਲਬਾਗ ਸਿੰਘ ਗਿੱਲ ਸਾਹਿਬ ਪ੍ਰਧਾਨ ਸਾਹਿਬ ਸਾਡੇ ਪੂਰੇ ਪੰਜਾਬ 'ਚ ਲੈ ਰਹੇ ਆ, ਉਸੇ ਤਰ੍ਹਾਂ ਹੀ ਜ਼ਿਲ੍ਹੇ ਪਟਿਆਲੇ ਦੀ ਅੱਜ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸਾਰੇ ਇਕਾਈ ਪ੍ਰਧਾਨ, ਮੇਰੇ ਬਲਾਕ ਪ੍ਰਧਾਨ ਔਰ ਜਿੰਨੇ ਵੀ ਜਥੇਬੰਦੀ ਦੇ ਵਿੱਚ ਕੰਮ ਕਰ ਰਹੇ ਨੇ। ਇਹ ਜੋ ਮੀਟਿੰਗ ਅੱਜ ਰੱਖੀ ਗਈ ਹੈ, ਇਹ ਜ਼ਿਲ੍ਹੇ ਪਟਿਆਲੇ ਦੀ ਔਰ ਜ਼ਿਲ੍ਹਾ ਮੋਹਾਲੀ ਦੀ ਰੱਖੀ ਗਈ ਹੈ। ਸੋ ਸਾਰਿਆਂ ਨੂੰ ਪ੍ਰਧਾਨ ਜੀ ਨੇ ਡਾਇਰੈਕਸ਼ਨਾਂ ਦਿੱਤੀਆਂ ਨੇ ਕਿ ਕਿਸ ਤਰ੍ਹਾਂ ਜਥੇਬੰਦੀ ਨੂੰ ਆਪਾਂ ਅੱਗੇ ਲੈ ਕੇ ਜਾ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਕੰਮ ਕਰ ਸਕਦੇ ਹਾਂ। ਵਿਸਥਾਰ ਦੇ ਨਾਲ ਜਥੇਬੰਦੀ ਦੇ ਵਿੱਚ ਇਹ ਸਾਰੀ ਸਾਡੀਆਂ ਜੋ ਹੋਈਆਂ ਨੇ ਮੀਟਿੰਗ ਹੋਈ, ਇਸ ਦੇ ਵਿੱਚ ਗੱਲ ਆਪਣੀ ਰੱਖੀ ਗਈ ਹੈ।
ਪ੍ਰਧਾਨ ਜੀ, ਅਹ ਕਿਹੜੇ ਕਿਹਦੇ ਵੱਲੋਂ ਰੱਖੀ ਗਈ ਹੈ ਮੀਟਿੰਗ? ਕਿੰਨੇ ਰੱਖੀ ਹੈ? ਪ੍ਰਧਾਨ ਨੇ ਰੱਖੀ ਹੈ, ਕਿੰਨੇ ਵੱਲੋਂ ਰੱਖੀ ਗਈ?
ਇਹ ਜੀ ਯੂਨੀਅਨ ਵੱਲੋਂ ਮੀਟਿੰਗ ਰੱਖੀ ਗਈ ਹੈ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਰੱਖੀ ਗਈ ਹੈ। ਜ਼ਿਲ੍ਹਾ ਪ੍ਰਧਾਨ ਮੋਹਾਲੀ ਔਰ ਜ਼ਿਲ੍ਹਾ ਪਟਿਆਲੇ ਵੱਲੋਂ ਇਹ ਮੀਟਿੰਗ ਰੱਖੀ ਗਈ ਹੈ।
ਗੱਲ ਇਸ ਤਰ੍ਹਾਂ ਸੀਗੀ, ਸਾਡੇ ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਗਿੱਲ ਉਹ ਸਾਰੇ ਪੰਜਾਬ ਦੇ ਜ਼ਿਲ੍ਹਾ ਭਰ ਮੀਟਿੰਗਾਂ ਲੈ ਰਹੇ ਸੀਗੇ। ਉਹਦੇ ਵਿੱਚ ਅੱਜ ਤੇਈ ਤਰੀਕ ਨੂੰ ਸਾਡੇ ਦੋ ਜ਼ਿਲ੍ਹਿਆਂ ਦੀ, ਪਟਿਆਲਾ ਤੇ ਮੋਹਾਲੀ ਦੀ ਜੋ ਮੀਟਿੰਗ ਰੱਖੀ ਗਈ ਸੀਗੀ, ਉਹ ਮੀਟਿੰਗ ਅੱਜ ਅਸੀਂ ਦੁਧਾਰੀ ਗੁਰਦੁਆਰੇ 'ਚ ਆਈ ਹੈ ਕਿ ਜੋ ਵੀ ਕੋਈ ਯੂਨੀਅਨ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਕਿਸ ਤਰ੍ਹਾਂ ਦਾ ਕੋਈ ਸੁਧਾਰ ਕਰਨਾ ਹੈ ਜਾਂ ਕੋਈ ਹੋਰ ਫੰਡਾਂ ਦੀ ਗੱਲ ਹੋਈ ਹੈ ਜਾਂ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੈ ਜਾਂ ਸਾਰੇ ਲਈ, ਇਸ ਕਰਕੇ ਅਸੀਂ ਜ਼ਿਲ੍ਹਾਵਾਰ ਆਏ ਜਾਣੀ ਕਿ ਮਹੀਨੇ ਬਾਅਦ ਪੰਜਾਬ ਪ੍ਰਧਾਨ ਮੀਟਿੰਗ ਲੈਂਦੇ ਆ। ਤੇ ਧਰਨਾ ਲੱਗਣ ਕਰਕੇ ਥੋੜ੍ਹਾ ਜਿਹਾ ਇਸ ਵਾਰ ਪੈਂਡਿੰਗ ਹੋ ਗਈਆਂ ਸੀਗੀਆਂ, ਦੋ ਕੁ ਮਹੀਨੇ ਹੋ ਗਏ ਨਹੀਂ ਹੋਈ ਸੀਗੀ ਮੀਟਿੰਗ। ਤਾਂ ਉਸ ਸਿਲਸਿਲੇ 'ਚ ਅੱਜ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ ਹਾਜ਼ਰ ਹੋਏ ਨੇ ਤੇ ਵਿਸਤਾਰ 'ਚ ਦੱਸਿਆ। ਕੁਝ ਸਾਡੀ ਨਵੀਆਂ ਇਕਾਈਆਂ ਬਣੀਆਂ ਸੀਗੀਆਂ, ਉਹਨਾਂ ਨੂੰ ਵੀ ਅਸੀਂ ਅੱਜ ਬੁਲਾਇਆ ਸੀਗਾ ਵੀ ਉਹ ਯੂਨੀਅਨ ਦਾ ਕੋਈ ਸਿਸਟਮ ਪਤਾ ਲੱਗੇ ਵੀ ਕਿਸ ਤਰ੍ਹਾਂ ਯੂਨੀਅਨ ਚੱਲਦੀ ਹੈ, ਕੀ ਯੂਨੀਅਨ 'ਚ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਉਹ ਵੀ ਯੂਨੀਅਨ ਨੂੰ ਦੱਸੇ ਵੀ ਹਾਂ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ। ਤੇ ਯੂਨੀਅਨ ਦੀ ਚੜ੍ਹਦੀ ਕਲਾ ਤੇ ਜਲਦੀ ਅਤੇ ਹੋਰ ਵਿਸਤਾਰ ਕਰਨ ਦੇ ਲਈ ਅੱਜ ਇਹ ਮੀਟਿੰਗ ਰੱਖੀ ਗਈ ਸੀ।